ਜੀਰਾ ਸ਼ਹਿਰ ਅੰਦਰ ਸਮਾਜ ਵਿਰੋਧੀ ਅਨਸਰਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਰਿਹਾ, ਜਿਸ ਦੀ ਮਿਸਾਲ ਪਿਛਲੇ 3 ਦਿਨਾਂ ਵਿੱਚ ਗੋਲੀ ਚੱਲਣ, ਦੁਕਾਨ ਤੇ ਹਮਲਾ ਅਤੇ ਘਰ ਤੇ ਹਮਲਾ ਕਰਨ ਦੇ ਆਏ ਮਾਮਲਿਆਂ ਤੋਂ ਮਿਲਦੀ ਹੈ। ਤਾਜ਼ਾ ਮਾਮਲਾ ਜੀਰਾ ਦੇ ਛਤਰਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਕੁਝ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਅਤੇ ਇੱਟਾਂ ਰੋੜਿਆਂ ਨਾਲ ਘਰ ਦੇ ਮੇਨ ਗੇਟ ਦੀ ਬੁਰੀ ਤਰ੍ਹਾਂ ਤੋੜ ਭੰਨ ਕੀਤੀ ਗਈ। ਗਨੀਮਤ ਇਹ ਰਹੀ ਕਿ ਇਸ ਮੌਕੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਹਾਂਜੀ, ਦਵਿੰਦਰ ਸਿੰਘ ਨਾਂ ਜੀ ਮੇਰਾ, ਝਤਰਾ ਰੋਡ ਦੇ ਰਹਿਣ ਵਾਲਾ ਮੈਂ। ਤੇ ਕੱਲ੍ਹ ਦੀ ਆਪਣੇ 10 ਕੁ ਵਜੇ ਦੇ ਕਰੀਬ ਅਸੀਂ ਤਾਂ ਅੰਦਰ ਪਏ ਸੀ, ਬਾਹਰ ਪੰਜ ਚਾਰ ਮੁੰਡੇ ਆਏ, ਪੰਜ ਛੇ ਦੇ ਕਰੀਬ ਆ, ਕੈਮਰੇ ਦੇ ਵਿੱਚ ਜਿਹੜੇ ਬਾਹਰ ਦੇਖੇ ਅਸੀਂ, ਤੇ ਭੰਨ ਤੋੜ ਗੇਟ ਤੇ ਮਾਰ ਕੇ ਇੱਟਾਂ ਰੋੜੇ ਕਿਰਪਾਨਾਂ ਵਗੈਰਾ ਮਾਰ ਗਈਆਂ। ਤੇ ਅੰਦਰ ਆਵਾਜ਼ਾਂ ਅਸੀਂ ਸੁਣ ਕੇ ਜੋ ਬਾਹਰ ਨਿਕਲੇ ਆਂ, ਲਲਕਾਰਦੇ ਭੱਜ ਗਏ ਆ ਉਹਨੇ ਨੂੰ, ਜਿਨ੍ਹਾਂ ਚ ਦੋ ਮੁੰਡਿਆਂ ਨੂੰ ਤਾਂ ਮੈਂ ਪਛਾਣਿਆ। ਕੱਲ੍ਹ ਅੱਗੇ ਵੀ ਇੱਕ ਦੋ ਵਾਰੀ ਇਹਨਾਂ ਨੂੰ ਗਲੀ ਚੋਂ ਲੰਘਦਿਆਂ ਰੋਕਿਆ, ਅਗਾਂਹ ਨਸ਼ਾ ਪੱਤਾ ਗਲੀ ਗਲੀ 'ਚ ਵਿਕਦਾ ਕਿਤੇ, ਉਧਰੋਂ ਲੰਘਦੇ, ਇਸ ਲਈ ਰੋਕਿਆ ਇਹਨਾਂ ਨੂੰ ਇੱਕ ਦੋ ਵਾਰੀ। ਤੇ ਉਹਦੇ ਬਜਾਏ ਉਸੇ ਕਰਕੇ ਮੁੰਡੇ ਪੰਜ ਛੇ ਇਕੱਠੇ ਕਰਕੇ ਹੋਰ ਰਾਤੀ ਇਹਨਾਂ ਨੇ ਹਮਲਾ ਕੀਤਾ ਸਾਡੇ ਤੇ ਆ ਕੇ। ਪਰ ਜਦੋਂ ਅਸੀਂ ਬਾਹਰ ਨਿਕਲੇ ਤੇ ਭੱਜਦੇ, ਗਾਲਾਂ ਕੱਢਦੇ ਨਿਕਲ ਗਏ ਸਾਡੇ। ਤੇ ਰਾਤ ਨੂੰ ਪੁਲਿਸ ਪ੍ਰਸ਼ਾਸਨ ਦੇ ਵੀ ਬੁਲਾਈ ਅਸੀਂ, ਆਏ ਔਰ ਦੇਖ ਕੇ ਗਏ ਮੌਕਾ। ਤੇ ਪ੍ਰਸ਼ਾਸਨ ਨੂੰ ਇਹ ਵੀ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੀ ਕਾਰਵਾਈ ਕੀਤੀ ਜਾਵੇ। ਕੋਈ ਦਿਨ ਦਿਹਾੜੇ ਅੱਜ ਕੱਲ੍ਹ ਰੋਜ਼ ਦਾ ਕੰਮ ਹੀ ਹੋ ਗਿਆ ਹੈ, ਕਦੀ ਕਿਸੇ ਦੇ ਕੋਈ ਹਮਲਾ, ਕਦੀ ਕੋਈ ਆਮ ਬੰਦਾ ਤਾਂ ਇਸ ਤਰ੍ਹਾਂ ਸ਼ਹਿਰ 'ਚ ਨਹੀਂ ਰਹਿ ਸਕਦਾ।
ਜੀਰਾ ਸ਼ਹਿਰ ਅੰਦਰ ਸਮਾਜ ਵਿਰੋਧੀ ਅਨਸਰਾਂ ਨੂੰ ਪੁਲਿਸ ਦਾ ਕੋਈ ਡਰ ਨਹੀਂ ਰਿਹਾ, ਜਿਸ ਦੀ ਮਿਸਾਲ ਪਿਛਲੇ 3 ਦਿਨਾਂ ਵਿੱਚ ਗੋਲੀ ਚੱਲਣ, ਦੁਕਾਨ ਤੇ ਹਮਲਾ ਅਤੇ ਘਰ ਤੇ ਹਮਲਾ ਕਰਨ ਦੇ ਆਏ ਮਾਮਲਿਆਂ ਤੋਂ ਮਿਲਦੀ ਹੈ। ਤਾਜ਼ਾ ਮਾਮਲਾ ਜੀਰਾ ਦੇ ਛਤਰਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਬੀਤੀ ਰਾਤ ਕੁਝ ਨੌਜਵਾਨਾਂ ਵੱਲੋਂ ਤੇਜ਼ਧਾਰ ਹਥਿਆਰਾਂ ਅਤੇ ਇੱਟਾਂ ਰੋੜਿਆਂ ਨਾਲ ਘਰ ਦੇ ਮੇਨ ਗੇਟ ਦੀ ਬੁਰੀ ਤਰ੍ਹਾਂ ਤੋੜ ਭੰਨ ਕੀਤੀ ਗਈ। ਗਨੀਮਤ ਇਹ ਰਹੀ ਕਿ ਇਸ ਮੌਕੇ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ।
ਹਾਂਜੀ, ਦਵਿੰਦਰ ਸਿੰਘ ਨਾਂ ਜੀ ਮੇਰਾ, ਝਤਰਾ ਰੋਡ ਦੇ ਰਹਿਣ ਵਾਲਾ ਮੈਂ। ਤੇ ਕੱਲ੍ਹ ਦੀ ਆਪਣੇ 10 ਕੁ ਵਜੇ ਦੇ ਕਰੀਬ ਅਸੀਂ ਤਾਂ ਅੰਦਰ ਪਏ ਸੀ, ਬਾਹਰ ਪੰਜ ਚਾਰ ਮੁੰਡੇ ਆਏ, ਪੰਜ ਛੇ ਦੇ ਕਰੀਬ ਆ, ਕੈਮਰੇ ਦੇ ਵਿੱਚ ਜਿਹੜੇ ਬਾਹਰ ਦੇਖੇ ਅਸੀਂ, ਤੇ ਭੰਨ ਤੋੜ ਗੇਟ ਤੇ ਮਾਰ ਕੇ ਇੱਟਾਂ ਰੋੜੇ ਕਿਰਪਾਨਾਂ ਵਗੈਰਾ ਮਾਰ ਗਈਆਂ। ਤੇ ਅੰਦਰ ਆਵਾਜ਼ਾਂ ਅਸੀਂ ਸੁਣ ਕੇ ਜੋ ਬਾਹਰ ਨਿਕਲੇ ਆਂ, ਲਲਕਾਰਦੇ ਭੱਜ ਗਏ ਆ ਉਹਨੇ ਨੂੰ, ਜਿਨ੍ਹਾਂ ਚ ਦੋ ਮੁੰਡਿਆਂ ਨੂੰ ਤਾਂ ਮੈਂ ਪਛਾਣਿਆ। ਕੱਲ੍ਹ ਅੱਗੇ ਵੀ ਇੱਕ ਦੋ ਵਾਰੀ ਇਹਨਾਂ ਨੂੰ ਗਲੀ ਚੋਂ ਲੰਘਦਿਆਂ ਰੋਕਿਆ, ਅਗਾਂਹ ਨਸ਼ਾ ਪੱਤਾ ਗਲੀ ਗਲੀ 'ਚ ਵਿਕਦਾ ਕਿਤੇ, ਉਧਰੋਂ ਲੰਘਦੇ, ਇਸ ਲਈ ਰੋਕਿਆ ਇਹਨਾਂ ਨੂੰ ਇੱਕ ਦੋ ਵਾਰੀ। ਤੇ ਉਹਦੇ ਬਜਾਏ ਉਸੇ ਕਰਕੇ ਮੁੰਡੇ ਪੰਜ ਛੇ ਇਕੱਠੇ ਕਰਕੇ ਹੋਰ ਰਾਤੀ ਇਹਨਾਂ ਨੇ ਹਮਲਾ ਕੀਤਾ ਸਾਡੇ ਤੇ ਆ ਕੇ। ਪਰ ਜਦੋਂ ਅਸੀਂ ਬਾਹਰ ਨਿਕਲੇ ਤੇ ਭੱਜਦੇ, ਗਾਲਾਂ ਕੱਢਦੇ ਨਿਕਲ ਗਏ ਸਾਡੇ। ਤੇ ਰਾਤ ਨੂੰ ਪੁਲਿਸ ਪ੍ਰਸ਼ਾਸਨ ਦੇ ਵੀ ਬੁਲਾਈ ਅਸੀਂ, ਆਏ ਔਰ ਦੇਖ ਕੇ ਗਏ ਮੌਕਾ। ਤੇ ਪ੍ਰਸ਼ਾਸਨ ਨੂੰ ਇਹ ਵੀ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਦੀ ਕਾਰਵਾਈ ਕੀਤੀ ਜਾਵੇ। ਕੋਈ ਦਿਨ ਦਿਹਾੜੇ ਅੱਜ ਕੱਲ੍ਹ ਰੋਜ਼ ਦਾ ਕੰਮ ਹੀ ਹੋ ਗਿਆ ਹੈ, ਕਦੀ ਕਿਸੇ ਦੇ ਕੋਈ ਹਮਲਾ, ਕਦੀ ਕੋਈ ਆਮ ਬੰਦਾ ਤਾਂ ਇਸ ਤਰ੍ਹਾਂ ਸ਼ਹਿਰ 'ਚ ਨਹੀਂ ਰਹਿ ਸਕਦਾ।